ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਨੇ ਆ ਜੀ ਨਿੰਬੂ ਤੇ ਮਿਰਚ ਦਾ ਅਚਾਰ। ਬਹੁਤ ਹੀ ਟੇਸਟੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਅਚਾਰ ਜਿਹੜਾ ਬਣਾਉਣਾ ਆ, ਕੋਈ ਔਖਾ ਨਹੀਂ ਹੈਗਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਬਹੁਤ ਹੀ ਵਧੀਆ, ਕਦੀ ਵੀ ਨਹੀਂ ਖਰਾਬ ਹੋਊਗਾ ਇਹ। ਸਾਲ ਰੱਖੋ, ਦੋ ਸਾਲ ਰੱਖੋ, ਕਦੀ ਵੀ ਅਚਾਰ ਜਿਹੜਾ ਖਰਾਬ ਨਹੀਂ ਹੋਊਗਾ। ਥੋੜ੍ਹਾ ਜਿਹਾ ਬਸ ਇਹ ਦੋ ਕੁ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਇਹਦੇ ਵਿੱਚ। ਤੇ ਨਿੰਬੂ ਜਿਹੜੇ ਆਪਾਂ ਲਏ ਆ ਐਨ ਸਾਫ਼ ਸੁਥਰੇ ਦੇਖ ਕੇ, ਬਹੁਤ ਰਸਾ ਹੁੰਦਾ ਇਹਨਾਂ ਦੇ ਵਿੱਚ। ਐਦਾਂ ਸਾਫ਼ ਸੁਥਰੇ ਨਿੰਬੂ ਜਿਹੜੇ ਦੇਖ ਕੇ ਚੁਣ ਕੇ ਲੈਣੇ ਚਾਹੀਦੇ ਆ। ਤੇ ਨਿੰਬੂ ਵੀ ਧੋ ਲਏ ਸੀ। ਇਹ ਹਰੀਆਂ ਮਿਰਚਾਂ ਆ ਤੇ ਲਾਲ ਮਿਰਚਾਂ ਆਪਾਂ ਘਰੋਂ ਤੋੜੀਆਂ, ਕੌੜੀਆਂ ਬਹੁਤ ਆ ਇਹ। ਇਸ ਕਰਕੇ ਆਪਾਂ ਜਿਹੜਾ ਅਚਾਰ ਦੇ ਵਿੱਚ ਕੀ ਕੀ ਪਾਉਣੇ, ਕਿੰਨਾ ਕਿੰਨਾ ਪਾਉਣੇ ਆ, ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਦੇਖਿਓ। ਇਸ ਤਰ੍ਹਾਂ ਆਪਾਂ ਜਿਹੜੇ ਕੱਟ ਲਾ ਲਏ ਮਿਰਚਾਂ ਨੂੰ, ਹਰੀਆਂ ਨੂੰ ਵੀ ਤੇ ਲਾਲ ਨੂੰ ਵੀ, ਉਨੀਆਂ ਹਰੀਆਂ ਉਨੀਆਂ ਲਾਲ ਆ। ਨਿੰਬੂ ਜਿਹੜੇ ਆਪਾਂ ਕੱਟ ਲਏ ਸੀ ਤੇ ਨਿੰਬੂ ਦੇ ਆਪਾਂ ਜਿਹੜੇ ਛੋਟੇ-ਛੋਟੇ ਪੀਸ ਕਰ ਲਏ, ਬੀਜ ਜਿਹੜੇ ਕੱਢਤੇ ਆ। ਤੇ ਬੀਜਾਂ ਦੇ ਨਾਲ ਜਿਹੜਾ ਆਪਣਾ ਅਚਾਰ ਕੌੜਾ ਹੋ ਜਾਂਦਾ, ਇਸ ਕਰਕੇ ਬੀਜ ਜਿਹੜੇ ਕੱਢ ਕੇ ਹੀ ਨਿੰਬੂ ਦਾ ਅਚਾਰ ਜਿਹੜਾ ਪਾਉਣਾ ਚਾਹੀਦਾ ਹੈ। ਨਿੰਬੂਆਂ ਨੂੰ ਕੱਟ ਕੇ ਆਪਾਂ ਬੀਜ ਅਲੱਗ ਕਰਤੇ ਆ। ਤੇ ਹੁਣ ਆਪਾਂ ਇਹਲੇ ਮਸਾਲਾ ਤਿਆਰ ਕਰਨ ਲੱਗੇ। ਇਹ ਪਾਏ ਆ ਸੁੱਕੇ ਮੇਥੇ, ਸਾਬਤੇ ਮੇਥੇ ਜਿਹਨੂੰ ਬੋਲਦੇ ਆ ਆਪਾਂ, ਅੱਧਾ ਚਮਚਾ। ਤੇ ਇਹ ਆਪਾਂ ਪਾਈ ਆ ਜੀ ਸੌਂਫ, ਦੋ ਚਮਚੇ ਸੌਂਫ ਦੇ ਪਾ ਲੈਂਦੇ ਆਪਾਂ। ਮੇਥੇ ਥੋੜੇ ਪਾਉਣੇ ਆ ਤੇ ਸੌਰੀ ਜੀ, ਇੱਕ ਚਮਚਾ ਸੌਂਫ ਦਾ ਪਾਇਆ, ਦੋ ਚਮਚੇ ਮੈਂ ਪਾਏ ਸਾਬਤਾ ਧਨੀਆ। ਅੱਧਾ ਚਮਚਾ ਮੇਥੇ, ਇੱਕ ਚਮਚਾ ਸੌਂਫ, ਦੋ ਚਮਚੇ ਸਾਬਤਾ ਧਨੀਆ, ਇੱਕ ਚਮਚਾ ਜੀਰੇ ਦਾ। ਇਹਨਾਂ ਨੂੰ ਆਪਾਂ ਜਿਹੜਾ ਆ ਰੋਸਟ ਕਰ ਲੈਣਾ ਥੋੜਾ ਜਿਹਾ, ਤਾਂ ਕਿ ਇਹਨਾਂ ਦੇ ਵਿੱਚ ਅੱਜ ਕੱਲ੍ਹ ਬਰਸਾਤ ਦਾ ਮੌਸਮ ਆ ਤੇ ਥੋੜੀ ਜਿਹੀ ਨਮੀ ਹੋ ਜਾਂਦੀ ਆ, ਇਸ ਕਰਕੇ ਆਪਾਂ ਇਹਨੂੰ ਥੋੜਾ ਜਿਹਾ ਜਿਹੜਾ ਆ ਇਸ ਤਰ੍ਹਾਂ ਭੁੰਨ ਲੈਂਦੇ ਆ। ਤੇ ਜਦੋਂ ਇਹ ਐਨ ਤਿੜਕਣ ਲੱਗ ਗਏ ਤਾਂ ਉਦੋਂ ਆਪਾਂ ਇਹਨੂੰ ਕੱਢ ਲੈਣਾ ਆ। ਤੇ ਫਿਰ ਆਪਾਂ ਇਹਦੇ ਵਿੱਚ ਹੀ ਪੈਨ ਗਰਮ ਹੋਣਾ, ਇਹਨੂੰ ਪਹਿਲਾਂ ਪਲੇਟ 'ਚ ਕੱਢ ਲੈਂਦੇ ਆ। ਇਹਦੇ ਵਿੱਚ ਹੀ ਆਪਾਂ ਜਿਹੜੀ ਰਾਈ ਤੇ ਅਜਵੈਣ ਉਹਨੂੰ ਸੇਕ ਲਵਾ ਲੈਣਾ। ਗੈਸ ਬੰਦ ਆ ਆਪਣਾ। ਤੇ ਰਾਈ ਪਾ ਲੈਂਦੇ ਦੋ ਚਮਚੇ ਤੇ ਅਜਵੈਣ ਦਾ ਪਾ ਲਿਆ ਇੱਕ ਚਮਚਾ। ਇਹਨੂੰ ਬਸ ਇੱਦਾਂ ਗਰਮ ਪੈਨ ਦੇ ਵਿੱਚ ਆਪਾਂ ਥੋੜਾ ਜਿਹਾ ਸੇਕ ਲਵਾ ਕੇ ਤੇ ਇਹਨੂੰ ਵੀ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਆ। ਤੇ ਇਸ ਪੈਨ ਦੇ ਵਿੱਚ ਹੀ ਆਪਾਂ ਦੇਖੋ ਗੈਸ ਬੰਦ ਵਾ, ਬੰਦ ਗੈਸ ਦੇ ਉੱਤੇ ਆਪਾਂ ਇਹਨੂੰ ਸੇਕ ਲਵਾ ਲਿਆ ਗਰਮ ਪੈਨ ਦੇ ਵਿੱਚ। ਇਹਦੀ ਵੀ ਨਮੀ ਜਿਹੜੀ ਹੋਊਗੀ ਖਤਮ ਹੋ ਜਾਊਗੀ। ਤੇ ਉਸੇ ਪੈਨ ਦੇ ਵਿੱਚ ਹੁਣ ਆਪਾਂ ਜਿਹੜਾ ਆ ਤੇਲ ਗਰਮ ਕਰ ਲੈਣਾ। ਗੈਸ ਚਾਲੂ ਕਰ ਲਿਆ ਆਪਾਂ ਤੇ ਅੱਧੀ ਕੁ ਕੌਲੀ ਆਪਾਂ ਤੇਲ ਦੀ ਜਿਹੜੀ ਲੈ ਲਈ, ਸਰੋਂ ਦਾ ਤੇਲ। ਤੇ ਬਿਨਾਂ ਤੇਲ ਤੋਂ ਵੀ ਅਚਾਰ ਇਹ ਬਹੁਤ ਵਧੀਆ ਬਣਦਾ ਹੈ। ਤੁਸੀਂ ਨਹੀਂ ਵੀ ਪਾਉਣੀ ਚਾਹੁੰਦੇ ਤੇਲ ਨਾ ਪਾਓ, ਤੇਲ ਨਾਲ ਅਚਾਰ 'ਚ ਚਮਕ ਆ ਜਾਂਦੀ ਆ। ਦੇਖੋ ਧੂੰਆਂ ਨਿਕਲ ਗਿਆ ਤੇਲ ਦੇ ਵਿੱਚੋਂ ਐਨ ਚੰਗੀ ਤਰ੍ਹਾਂ। ਹੁਣ ਇਹਨੂੰ ਕਰ ਲੈਣਾ ਠੰਡਾ ਸਵਾਰ ਕੇ, ਠੰਡਾ ਕਰਕੇ ਹੀ ਅਚਾਰ ਦੇ ਵਿੱਚ ਪਾਉਣਾ ਇਹਨੂੰ। ਤੇ ਬਸ ਦੋ ਕੁ ਗੱਲਾਂ ਦਾ ਧਿਆਨ ਰੱਖੋ ਤੁਸੀਂ ਤੇ ਅਚਾਰ ਨਹੀਂ, ਪਹਿਲਾਂ ਤਾਂ ਬੀਜ ਜਿਹੜੇ ਉਹ ਬਿਲਕੁਲ ਨਹੀਂ ਅਚਾਰ ਦੇ ਵਿੱਚ ਪਾਉਣੇ ਨਿੰਬੂ ਦੇ, ਇਹਦੇ ਨਾਲ ਅਚਾਰ ਦਾ ਟੇਸਟ ਕੜਵਾ ਹੋ ਜਾਂਦਾ ਆ। ਤੇ ਇਸ ਕਰਕੇ ਜਿਹੜੇ ਆਪਾਂ ਬੀਜ ਸਾਰੇ ਕੱਢ ਦੇਣੇ ਆ। ਤੇ ਨਿੰਬੂ ਦੇ ਛੋਟੇ-ਛੋਟੇ ਪੀਸ ਕਰੋ ਤਾਂ ਕਿ ਵੇਸਟ ਨਾ ਹੋਣ। ਤੇ ਜੇ ਆਪਾਂ ਵੱਡਾ ਪੀਸ ਕਰ ਲੈਂਦੇ ਆ ਤਾਂ ਕਿਸੇ ਨੇ ਥੋੜਾ ਖਾਣਾ ਹੁੰਦਾ ਆ, ਦੋ ਤਾਂ ਆਪਾਂ ਲੈ ਸਕਦੇ ਆ, ਪਰ ਇੱਕ ਵੱਡਾ ਪੀਸ ਜਿਹੜਾ ਉਹ ਖਰਾਬ ਹੋਊਗਾ। ਇਸ ਕਰਕੇ ਆਪਾਂ ਅੱਠ ਅੱਠ ਪੀਸ ਕਰਤੇ ਇੱਕ ਇੱਕ ਨਿੰਬੂ ਦੇ।
ਤੇ ਹੁਣ ਆਪਾਂ ਮਿਰਚਾਂ ਪਾ ਲਈਆਂ, ਹਰੀਆਂ ਵੀ ਤੇ ਲਾਲ ਵੀ। ਠੀਕ ਆ ਜੀ, ਨਿੰਬੂ ਦੇ ਵਿੱਚ ਰਸਾ ਬਹੁਤ ਆ ਤੇ ਮੋਟੇ-ਮੋਟੇ ਨਿੰਬੂ ਸੀ, ਬਹੁਤ ਹੀ ਸੋਹਣੇ। ਤੇ ਅੱਜ ਕੱਲ੍ਹ ਜਿਹੜੇ ਨਿੰਬੂ ਆਪਾਂ ਨੂੰ ਮਿਲਦੇ, ਬਹੁਤ ਸੋਹਣੇ ਨਿੰਬੂ ਮਿਲਦੇ ਆ, ਮੋਟੇ-ਮੋਟੇ ਰਸੇ ਵਾਲੇ। ਤੇ ਇਹਦੇ ਵਿੱਚ ਲੂਣ ਜਿਹੜਾ ਆਪਾਂ ਜ਼ਿਆਦਾ ਪਾਉਣਾ, ਨਮਕ ਜਿਹੜਾ ਆ ਆਪਾਂ ਜ਼ਿਆਦਾ ਪਾਉਣਾ। ਇੱਕ ਤਾਂ ਇਹ ਸੇਂਧਾ ਨਮਕ ਆ, ਇਹਦਾ ਜਿਹੜਾ ਥੋੜ੍ਹਾ ਨਮਕੀਨ ਘੱਟ ਹੁੰਦਾ ਹੈ, ਥੋੜ੍ਹਾ ਜਿਹਾ ਨਮਕ ਦਾ ਟੇਸਟ ਘੱਟ ਹੁੰਦਾ। ਤਿੰਨ ਵੱਡੀਆਂ ਕੜਛੀਆਂ ਭਰ ਕੇ ਮੈਂ ਪਾਈਆਂ। ਜਿਹੜਾ ਮਸਾਲਾ ਪੀਸਿਆ ਸੀ ਆਪਾਂ ਦਰਦਰਾ ਜਿਹਾ, ਜਿਹੜਾ ਪਹਿਲਾਂ ਮਸਾਲਾ ਭੁੰਨਿਆ ਸੀ ਪੀਹ ਲਿਆ। ਇਹ ਅਜਵੈਣ ਤੇ ਜਿਹੜੀ ਰਾਈ ਇਹ ਪੀਸੀ ਨਹੀਂ ਸੀ ਉਹ ਵੀ ਪਾਤੀ, ਹਲਦੀ ਪਾ ਦਿੰਨੇ ਆ ਤੇ ਦੋ ਚਮਚੇ ਹਲਦੀ ਦੇ ਮੈਂ ਪਾ ਦਿੱਤੇ ਆ ਤੇ ਇੱਕ ਚਮਚਾ ਕਸ਼ਮੀਰੀ ਲਾਲ ਮਿਰਚ ਦਾ ਪਾ ਦਿੱਤਾ ਹੈ। ਤੇ ਹੁਣ ਇਹਨੂੰ ਪਹਿਲਾਂ ਸਵਾਰ ਕੇ ਮਿਕਸ ਕਰਦੇ ਆ। ਲੂਣ ਆਪਾਂ ਇਸ ਕਰਕੇ ਜ਼ਿਆਦਾ ਪਾਇਆ, ਇੱਕ ਤਾਂ ਮਿਰਚਾਂ ਆਪਣੀਆਂ ਜਿਹੜੀਆਂ ਆਪਾਂ ਘਰੋਂ ਤੋੜੀਆਂ, ਕੌੜੀਆਂ ਬਹੁਤ ਆ ਮਿਰਚਾਂ ਇਹ, ਦੂਜਾ ਜਿਹੜਾ ਨਿੰਬੂ ਦੇ ਵਿੱਚ ਰਸ ਬਹੁਤ ਆ ਤੇ ਨਿੰਬੂ ਖੱਟੇ ਜ਼ਿਆਦਾ ਆ। ਇੱਕ ਤਾਂ ਹੁੰਦਾ ਰਸ ਘੱਟ ਹੁੰਦਾ ਨਿੰਬੂ ਦੇ ਵਿੱਚ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਰਸਾ ਆ ਤੇ ਮਿਰਚਾਂ ਆਪਣੀਆਂ ਬਹੁਤ ਹੀ ਕੌੜੀਆਂ ਆ, ਆਪਣੇ ਘਰੇ ਲੱਗੀਆਂ ਸੀਗੀਆਂ ਤੇ ਆਪਾਂ ਘਰੋਂ ਹੀ ਤੋੜੀਆਂ, ਇਸ ਕਰਕੇ ਆਪਾਂ ਲੂਣ ਜਿਹੜਾ ਜ਼ਿਆਦਾ ਪਾਇਆ ਆ ਤੇ ਤਾਂ ਕਿ ਮਿਰਚ ਦੀ ਕੁੜੱਤਣ ਜਿਹੜੀ ਘੱਟ ਜਾਵੇ। ਹੁਣ ਇਹਨੂੰ ਆਪਾਂ ਪਹਿਲਾਂ ਸਵਾਰ ਕੇ ਐਦਾਂ ਮਿਕਸ ਕਰਦੇ ਆ, ਫਿਰ ਜਿਹੜਾ ਆਪਾਂ ਤੇਲ ਗਰਮ ਕਰਕੇ ਠੰਡਾ ਕੀਤਾ ਨਾ, ਤੇ ਹੁਣ ਉਹ ਇਹਦੇ ਵਿੱਚ ਆਪਾਂ ਪਾ ਕੇ ਤੇ ਰਲਾ ਦਿੰਨੇ ਆ। ਤੁਸੀਂ ਨਹੀਂ ਤੇਲ ਪਾਉਣਾ ਚਾਹੁੰਦੇ, ਬਸ ਐਦਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਕਿਸੇ ਵੀ ਮਰਤਬਾਨ ਸਾਫ਼ ਸੁਥਰੇ ਵੇ ਸੁੱਕੇ ਦੇ ਵਿੱਚ ਤੁਸੀਂ ਪਾ ਕੇ ਰੱਖ ਲਓ। ਅਚਾਰ ਜਿਹੜਾ ਆ ਬਸ ਪੰਜ ਸੱਤ ਦਿਨ ਦੇ ਵਿੱਚ ਵਿੱਚ ਜਿਹੜਾ ਖਾਣ ਵਾਲਾ ਤਿਆਰ ਹੋ ਜਾਂਦਾ ਹੈ। ਤੇ ਹੁਣ ਆਪਾਂ ਜਿਹੜਾ ਤੇਲ ਪਾਇਆ ਥੋੜ੍ਹਾ ਜਿਹਾ, ਤੇਲ ਦੇ ਨਾਲ ਅਚਾਰ ਦੇ ਵਿੱਚ ਜਿਹੜੀ ਚਮਕ ਆ ਜਾਂਦੀ ਆ ਤੇ ਖਰਾਬ ਤਾਂ ਵੈਸੇ ਨਹੀਂ ਹੁੰਦਾ, ਨਿੰਬੂ ਦਾ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ। ਤੇ ਆਪਾਂ ਤੇਲ ਤਾਂ ਪਾਇਆ ਤਾਂ ਕਿ ਵਧੀਆ ਦੇਖਣ ਨੂੰ ਵੀ ਲੱਗੇ ਇਹ। ਤੇ ਹੁਣ ਇਹਨੂੰ ਸਵਾਰ ਕੇ ਦਾ ਜ਼ਿਆਦਾ ਨਹੀਂ ਆਪਾਂ ਤੇਲ ਪਾਇਆ, ਅੱਧੀ ਕੁ ਕੌਲੀ ਪਾਈ ਆ। ਤੇ ਇਸ ਤਰ੍ਹਾਂ ਸਵਾਰ ਕੇ ਇਹਨੂੰ ਆਪਾਂ ਰਲਾ ਲੈਣਾ ਆ ਤੇ ਰਲਾ ਕੇ ਕਿਸੇ ਵੀ ਸਾਫ਼ ਸੁਥਰੇ ਸੁੱਕੇ ਡੱਬੇ ਦੇ ਵਿੱਚ ਤੁਸੀਂ ਪਾਓ, ਪਲਾਸਟਿਕ ਦਾ ਹੋਵੇ, ਕੱਚ ਦਾ ਹੋਵੇ। ਵੈਸੇ ਕੋਸ਼ਿਸ਼ ਕਰੋ ਕਿ ਅਚਾਰ ਜਿਹੜਾ ਕੱਚ ਦੇ ਡੱਬੇ ਦੇ ਵਿੱਚ ਤੁਸੀਂ ਪਾਓ। ਤੇ ਆਪਾਂ ਕੱਚ ਦਾ ਡੱਬਾ ਐਨ ਧੋ ਸਵਾਰ ਕੇ ਸਾਫ਼ ਕਰਕੇ ਸੁਕਾ ਕੇ ਰੱਖਿਆ ਆ ਤੇ ਉਹਦੇ ਵਿੱਚ ਆਪਾਂ ਅਚਾਰ ਜਿਹੜਾ ਪਾਣਾ। ਤਿਆਰ ਹੋ ਗਿਆ ਆਪਣਾ ਅਚਾਰ ਜਿਹੜਾ ਆ। ਤੇ ਆਪਾਂ ਹੁਣ ਜਿਹੜਾ ਮਰਤਬਾਨ ਭਰ ਦਿੰਨੇ ਆ ਅਚਾਰ ਦਾ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ ਆਪਾਂ ਹਰ ਇੱਕ ਰੈਸਪੀ ਤਿਆਰ ਕਰਦੇ ਹਾਂ, ਬਿਲਕੁਲ ਸੌਖਾ ਤਰੀਕਾ ਆਪਾਂ ਵਰਤੀਦਾ ਤੇ ਵੀਡੀਓ ਵੀ ਛੋਟੀ ਜਿਹੀ ਰੱਖਦੀ ਹੁੰਨੀ ਆ ਮੈਂ, ਜ਼ਿਆਦਾ ਲੰਬੀ ਵੀਡੀਓ ਨਹੀਂ ਕਰਦੀ ਹੈਗੀ, ਕਿਉਂਕਿ ਅੱਜ ਕੱਲ੍ਹ ਟਾਈਮ ਕਿਸੇ ਕੋਲ ਵੀ ਇੰਨਾ ਹੈ ਨਹੀਂਗਾ ਫਾਲਤੂ ਗੱਲਾਂ ਸੁਣਨੇ ਲਈ। ਇਸ ਕਰਕੇ ਆਪਾਂ ਕੰਮ ਦੀ ਗੱਲ ਕਰੀਦੀ ਆ। ਤੇ ਲਓ ਜੀ, ਆਪਾਂ ਪੂਰਾ ਮਰਤਬਾਨ ਜਿਹੜਾ ਅਚਾਰ ਦਾ ਭਰ ਜਾਣਾ ਹੈ ਇਹਦੇ ਨਾਲ, ਦਬਾ ਦਬਾ ਕੇ ਆਪਾਂ ਸਾਰਾ ਅਚਾਰ ਜਿਹੜਾ ਇਹਦੇ ਵਿੱਚ ਪਾ ਦੇਣਾ। ਹਫ਼ਤੇ ਦੇ ਵਿੱਚ ਵਿੱਚ ਇਹ ਜਿਹੜਾ ਖਾਣ ਨੂੰ ਤਿਆਰ ਹੋ ਜਾਣਾ। ਇਹਨੂੰ ਤੁਸੀਂ ਧੁੱਪੇ ਰੱਖ ਦਿਓ ਤੇ ਸ਼ਾਮ ਨੂੰ ਚੱਕ ਕੇ ਅੰਦਰ ਰੱਖ ਲਓ, ਸਵੇਰ ਨੂੰ ਧੁੱਪੇ ਰੱਖ ਦਿਓ ਤੇ ਹਫ਼ਤੇ ਦੇ ਵਿੱਚ ਅਚਾਰ ਜਿਹੜਾ ਤੁਸੀਂ ਖਾ ਸਕਦੇ ਆ ਇਹ। ਤੇ ਦੇਖੋ ਜੀ, ਕਿੰਨੇ ਸੌਖੇ ਤਰੀਕੇ ਦੇ ਨਾਲ ਆਪਾਂ ਨਿੰਬੂ ਮਿਰਚ ਦਾ ਅਚਾਰ ਜਿਹੜਾ ਤਿਆਰ ਕਰ ਲਿਆ। ਤੇ ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅੱਗੇ ਤੋਂ ਅੱਗੇ ਕਰ ਦਿਓ ਜੀ।
ਤੇ ਦੇਖ ਸਕਦੇ ਤੁਸੀਂ ਕਿੰਨੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਨਿੰਬੂ ਤੇ ਮਿਰਚ ਦਾ ਅਚਾਰ ਜਿਹੜਾ ਬਣਾ ਕੇ ਤਿਆਰ ਕਰ ਲਿਆ। ਸਾਰਾ ਹੀ ਆਪਾਂ ਮਰਤਬਾਨ ਦਬਾ ਦਬਾ ਕੇ ਭਰ ਦੇਣਾ ਆ, ਕਿਉਂਕਿ ਥੋੜਾ ਜ਼ਿਆਦਾ ਹੁੰਦਾ ਤਾਂ ਹੋਰ ਭਾਂਡੇ 'ਚ ਪਾ ਲੈਂਦੇ, ਪਰ ਥੋੜਾ ਹੀ ਆ, ਇਹਨੂੰ ਆਪਾਂ ਇਹਦੇ ਵਿੱਚ ਪੂਰੇ ਨੂੰ ਪਾ ਦੇਣਾ। ਠੀਕ ਆ ਜੀ। ਨਮਕ ਆਪਾਂ ਤਾਂ ਜ਼ਿਆਦਾ ਪਾਇਆ, ਮਿਰਚ ਕੌੜੀ ਬਹੁਤ ਆ, ਨਿੰਬੂ ਖੱਟੇ ਬਹੁਤ ਆ, ਇਸ ਕਰਕੇ ਆਪਾਂ ਜ਼ਿਆਦਾ ਨਹੀਂ ਹੋਣਾ ਨਮਕ ਜਿਹੜਾ ਆ, ਤੇ ਠੀਕ ਹੀ ਰਹਿਣਾ ਟੇਸਟ ਇਹਦਾ। ਤੇ ਇਸ ਕਰਕੇ ਆਪਾਂ, ਕਿਉਂਕਿ ਕਮੈਂਟ ਕਰਨ ਲੱਗ ਜਾਣ ਕਿ ਨਮਕ ਬਹੁਤ ਜ਼ਿਆਦਾ ਪਾਤਾ, ਜ਼ਿਆਦਾ ਨਹੀਂ ਪਾਇਆ ਆਪਾਂ, ਇਹ ਠੀਕ ਹੀ ਪਾਇਆ ਆਪਾਂ, ਹਿਸਾਬ ਦੇ ਨਾਲ ਹੀ ਪਾਇਆ। ਮਿਰਚਾਂ ਬਹੁਤ ਕੌੜੀਆਂ ਸਾਡੀਆਂ ਘਰੇ ਲੱਗਦੀਆਂ ਇਹ। ਲਓ ਜੀ, ਅਚਾਰ ਦਾ ਮਰਦਬਾਨ ਆਪਣਾ ਭਰ ਗਿਆ ਐਨ, ਤੇ ਹੁਣ ਆਪਾਂ ਢੱਕਣ ਲਾ ਕੇ ਉੱਪਰੋਂ ਕਰ ਦੇਣਾ ਬੰਦ। ਕੋਈ ਜ਼ਰੂਰੀ ਨਹੀਂ ਵੀ ਤੇਲ ਉੱਪਰ ਤੱਕ ਹੋਣਾ ਚਾਹੀਦਾ ਆ। ਇਹ ਨਿੰਬੂ ਤੇ ਮਿਰਚ ਦਾ ਅਚਾਰ ਜਿਹੜਾ ਬਿਨਾਂ ਤੇਲ ਤੋਂ ਵੀ ਬਣ ਜਾਂਦਾ ਹੈ, ਕਿਉਂਕਿ ਨਿੰਬੂ ਨੇ ਬਹੁਤ ਪਾਣੀ ਜਿਹੜਾ ਆ ਇਹਦੇ ਵਿੱਚ ਰਸਾ ਹੁੰਦਾ ਨਾ, ਬਹੁਤ ਪਾਣੀ ਛੱਡਣਾ ਇਹਨੇ, ਤੇ ਉਹਦੇ ਨਾਲ ਹੀ ਮਿਰਚ ਜਿਹੜੀ ਐਨ ਤਿਆਰ ਹੋ ਜਾਂਦੀ ਹੁੰਦੀ ਖਾਣ ਵਾਸਤੇ। ਲਓ ਜੀ, ਆਪਾਂ ਢੱਕਣ ਲਾ ਦਿੱਤਾ।